ਨੀ ਪੈਸਾ ਧੇਲਾ ਸਾਡਾ ਤੇ ਪ੍ਰਧਾਨ ਤੇਰਾ ਭਰਾ। ਜਿੱਦਣ ਚੜਾਉਣ ਜਾਣਾ ਸੀ ਨਾ, ਮੈਨੂੰ ਤਾਂ ਉਦਣ ਸੁੱਝ ਗਈ ਸੀ ਵੀ ਇਹਨਾਂ ਨੇ ਇਹੋ ਕੰਮ ਹੀ ਕਰਨਾ ਮੇਰੇ ਪੁੱਤ ਨਾਲ।
ਜੇ ਮੰਮੀ ਹਾਂ ਗੱਲ ਵਾ ਨਾ, ਤੇ ਮੇਰਾ ਕੋਈ ਨਹੀਂ ਲੱਗਦਾ, ਠੀਕ ਆ ਨਾ?
ਚੱਲ ਨਹੀਂ ਤਾਂ ਨਾ ਸਹੀ, ਕੋਈ ਗੱਲ ਨਹੀਂ, ਜੋ ਤੂੰ ਕਰਨਾ ਕਰ ਲਾ।
ਜਿਹਦਾ ਕੰਡਾ ਕੱਢਣ ਵਾਲਾ ਵਾ ਨਾ, ਮੇਰਾ ਇਰਾਦਾ ਵਾ ਪਹਿਲਾਂ ਉਹਦਾ ਕੰਡਾ ਕੱਢੀਏ। ਆਹ ਜਿਹੜੀ ਸਭ ਤੋਂ ਪਹਿਲਾਂ ਪੁਆੜੇ ਦੀ ਜੜ ਵਾ ਨਾ, ਇਹਨੂੰ ਰਾਹ ਚੋਂ ਖਤਮ ਕਰਨਾ ਮੈਂ ਆਪਣੇ। ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ, ਮੇਰੇ ਕੋਲ ਗਲਤੀ ਹੋ ਗਈ, ਪਰ ਮੈਂ ਇਹ ਥੋੜੀ ਸੋਚਿਆ ਸੀ ਕਿ ਤੁਸੀਂ ਨਾ ਜਾਓ ਬਾਹਰ।
ਦਲਜੀਤ!
ਦਲਜੀਤ!
ਵੀ ਉੱਠ, ਹਾਏ ਕੀ ਹੋ ਗਿਆ ਇਹਨੂੰ?